ਆਪਾਂ ਚੱਲੇ ਆਂ ਜੀ ਗੁਰਪੁਰਬ ਕਰਕੇ ਹੈ ਨਾ ਅੜੀਸਰ ਸਾਹਿਬ ਮੱਥਾ ਟੇਕਣ। ਤੇ ਸਰਦਾਰ ਸਾਹਿਬ ਜੀ ਹਜੇ ਤਿਆਰ ਹੋਈ ਜਾਂਦੇ ਨੇ। ਹੋ ਜਾਓ, ਹੋ ਜਾਓ ਜਲਦੀ ਜਲਦੀ। ਦੇਖ ਲਓ, ਮੈਂ ਤੁਹਾਡੇ ਨਾਲ ਪਹਿਲਾਂ ਤਿਆਰ ਹੋ ਕੇ ਖੜ ਗਈ। ਨਹੀਂ, ਸਾਰਿਆਂ ਨੇ ਵਾਈਫਸ ਘਰ ਵਾਲੀਆਂ ਹਨਾ ਟਾਈਮ ਲਾਉਂਦੀਆਂ ਹੁੰਦੀਆਂ ਨੇ, ਮੇਰਾ ਵੀ ਘਰ ਵਾਲਾ ਲਾਉਂਦਾ ਬਹੁਤ ਜ਼ਿਆਦਾ ਟਾਈਮ, ਮਸਾਂ ਤਿਆਰ ਹੁੰਦਾ ਇਹ। ਚਲੋ ਆਪਾਂ ਜਾ ਕੇ ਮਿਲਦੇ ਹਾਂ, ਠੀਕ ਆ, ਗੁਰਦੁਆਰਾ ਸਾਹਿਬ।
ਚੱਲ।
ਚਲੋ ਚਲੋ, ਬਸ ਮੈਂ ਕਲੇਚਰ ਲਾਣਾ, ਬਾਲਾਂ 'ਚ ਮੇਰਾ ਜੂੜਾ ਖੁੱਲੂ ਨਹੀਂ, ਲਾ ਕੇ ਜਿੱਥੇ ਧਰਤਾ ਮੈਂ ਆ ਕੇ।
ਮੋਮਬੱਤੀਆਂ ਚੱਕ ਲੀਆਂ ਉੱਥੇ ਲਾਉਣ ਨੂੰ ਗੁਰਦੁਆਰੇ?
ਸਾਰਾ ਕੁਛ ਤਿਆਰ ਕਰੀ ਬੈਠੀ ਹਾਂ ਮੈਂ। ਚਲੋ।
ਚੱਲ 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 ਚੱਲ, ਤੂੰ ਬਹੁਤ ਟਾਈਮ ਲਾਈ ਜਾਂਦੀ। ਚੱਲ, ਮੈਂ ਤਾਂ ਤਿਆਰ ਹੋ ਗਿਆ।
ਮੈਂ ਤਾਂ ਤੁਹਾਡੇ ਨਾਲ ਘੱਟ ਲਾਉਂਦੀ ਹਾਂ।
ਤੇਰੇ ਨਾਲ ਨੂੰ ਤਿਆਰ ਹੋ ਗਿਆ ਮੈਂ।
ਮੈਂ ਕੰਮ ਕਰੇ ਨੇ, ਤੁਸੀਂ ਤਾਂ ਵਿਹਲੇ ਹੋ।
ਹਾਂ, ਮੈਂ ਤਾਂ ਆਪ ਹੀ ਵਿਹਲਾ ਗਾ।
ਹੋਰ।
ਚੱਲ ਆ ਜਾ।
ਚਲੋ ਚਲੋ।
ਹਾਂ, ਬਾਹ ਮੂਹਰੇ ਮੂਹਰੇ ਖੁੱਲੀਆਂ ਰਹਿ ਜਾਣਗੀਆਂ, ਇਹ ਤਾਂ ਬੰਦ ਹੋ ਜਾਂਦੀਆਂ ਤੇ ਹੋ ਗਈ। ਕੱਲੀਆਂ ਗੇਟ ਗੇਟ ਵਾਲੀਆਂ ਰਹਿ ਜਾਣਗੀਆਂ।
ਰਸ ਆ ਜੀ ਤਾਂ ਬੱਸਾਂ ਹਜੇ ਵੀ ਆਈ ਜਾਂਦੀਆਂ ਨੇ।
ਹੋਰ ਅੱਜ ਤਾਂ 10 ਵਜੇ ਤੱਕ ਸੰਗਤ ਆਊਗੀ, ਰਾਤ ਦੇ 9 10 ਵਜੇ ਤੱਕ।
ਸਹੀ ਗੱਲ ਆ। ਬਹੁਤ ਰਸ ਆ।
ਆ ਜਾ, ਆ ਜਾਓ, ਆ ਜਾਓ, ਆ ਜਾਓ। ਵੀ ਗੁਰਦੁਆਰਾ ਅੜੀਸਰ ਪਹੁੰਚ ਗਏ ਆਪਾਂ। ਮੋਟੀ ਮੂਹਰੇ ਤੁਰੀ ਜਾਂਦੀ ਆ, ਖੜ ਜਾ।
ਪਹਿਲਾਂ ਜੋਤ ਲਾਉਣੀ ਆ ਕਿ ਪਹਿਲਾਂ ਮੱਥਾ ਟੇਕਣਾ?
ਜੋਤ ਲਾ ਲਾ।
ਆ ਮੱਥਾ ਟੇਕਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੀ ਜੋਤਾਂ ਲਾਉਣ ਪਹੁੰਚ ਗਏ ਆਪਾਂ ਬਾਬਾ ਅੜੀਸਰ ਸਾਹਿਬ ਦੇ। ਚਲੋ।
ਖੂਨ ਤੇ ਸੋਹਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਬਿਲਾਲ, ਪਾਏ ਬਿਲਾਲ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮਸੋਲਾ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਆਖ ਅਕੇਲਾ। ਜਿਨ ਉਪਾਈ ਰੰਗ ਰਵਾਈ, ਖਸਮ ਕੀ ਬਾਣੀ ਐਸੜਾ ਕਰੇ।
ਹੈ ਓਏ, ਮੈਂ ਬਾਬੇ ਨੂੰ ਕਿਹਾ, ਮੈਂ ਕਿਹਾ ਬਾਬਾ ਲੜੀਆਂ ਚਲਾ ਦਿਓ, ਲੇਟ ਕਰੀ ਜਾਂਦੇ। ਬਾਬੇ ਨੇ ਉਹਦੀ ਚਲਾ ਦਿੱਤੀ, ਕਹਿੰਦਾ ਮੈਂ ਚਲਾਉਣਾ ਵਾ। ਕਹਿੰਦਾ, ਮੈਂ ਕਿਹਾ ਬਾਬਾ ਸੋਹਣੀਆਂ ਲੱਗਦੀਆਂ, ਪਹਿਲਾਂ ਦੀਵਾਲੀ ਵੇਲੇ ਚੱਲੀਆਂ ਨਹੀਂ ਨਾ ਉਦੋਂ। ਮੈਂ ਕਿਹਾ ਬਾਬਾ ਚਲਾ ਕੇ ਆਇਆ।
ਬਾਬੇ ਨੇ ਵੀ ਉਹਦੀ ਸੁੱਚ ਦੱਬਤੀ ਫਿਰ ਹੈ।
ਉਹ ਉਹਦੀ ਬਾਗਾ ਕਹਿੰਦਾ ਮੈਂ ਚਲਾ ਕੇ ਆਉਣਾ।
ਮੈਂ ਵੀ ਕਿਹਾ ਇੰਨਾ ਟਾਈਮ ਕਾਹਤੋਂ ਲਾਤਾ ਹੁੰਦਾ। ਅੱਛਾ, ਲੰਗਰ ਛਕਣਾ।
ਹਾਂ, ਸੋਹਣੀ ਲੱਗਦੀ ਲੜੀਆਂ। ਗੱਲ ਕਰ, ਹਜੇ ਥੋੜਾ ਜਿਹਾ ਚਾਨਣ ਕਰਕੇ ਲਾ ਦਾ, ਨਹੀਂ ਬਹੁਤ ਸੋਹਣੀਆਂ ਦਿਖਦੀਆਂ।
ਹਾਂ,
ਚੱਲ
ਲੰਗਰ ਛਕਣਾ।
ਹਾਂ, ਉਹ ਉੱਪਰ ਪ੍ਰਕਾਸ਼ ਕਰਨੇ ਆ, ਉਹ ਬਣ ਲੱਗ ਗਿਆ ਲੰਗਰ ਦੇ ਉੱਪਰ ਨਾ, ਉਹ ਉੱਪਰ ਪ੍ਰਕਾਸ਼ ਕਰਨ ਨੂੰ ਬਣਾਉਣਾ ਸਹਿਜ ਪਾਠ ਤਾਂ ਲੰਗਰ।
ਅੱਛਾ ਅੱਛਾ, ਸਹਿਜ ਪਾਠ ਉੱਪਰ ਹੋਇਆ।
ਹਾਂ, ਜਿਵੇਂ ਉੱਧਰ ਜਗ੍ਹਾ ਥੋੜੀ ਸੀ ਪਹਿਲਾਂ ਪਿਛਲੇ ਪਾਸੇ, ਹੁਣ ਇੱਧਰ ਉੱਤੇ ਬਣਾਇਆ ਕਰਨਾ ਇਹਦੇ ਉੱਤੇ।
ਹਾਂ, ਜਿਵੇਂ ਅਖੰਡ ਪਾਠ ਸਾਹਿਬ ਇੱਧਰ ਹੁੰਦੇ ਨੇ ਉੱਪਰ।
ਹਾਂ ਹਾਂ, ਤੇ ਆ ਗਏ ਗੁਰੂ ਦੇ ਲੰਗਰ 'ਚ ਆਪਾਂ। ਕਿੱਥੇ ਬੈਠੇਂਗੀ? ਉਧਰ ਜਾਣਾ ਪਊ, ਉਧਰ ਜਾਣਾ ਪਊ। ਬਾਹਰ ਚਲੋ ਜੀ।
ਮੈਂ ਵੀ ਕਿਹਾ ਅੱਗੇ ਆਏ ਕਿ ਬਾਬੇ ਬਣਾਉਂਦੇ ਆ ਨਾ, ਪਾਪਾ ਕਹਿੰਦੇ ਨਹੀਂ। ਮੈਂ ਕਿਹਾ ਪਾਪਾ
ਨਹੀਂ ਨਹੀਂ, ਇੱਧਰ ਲੰਗਰ 'ਚ ਪਿੱਛੇ ਚੱਲਦੇ ਹੁੰਦੇ ਆ। ਚਲੋ ਵਾਹਿਗੁਰੂ ਜੀ, ਸਵੇਰੇ ਟਾਈਮ ਨਾਲ ਆ ਜਾ ਕਰੀਏ ਕਿ ਉੱਠ ਕੇ ਠੰਡ ਦੇ ਵਿੱਚ, ਠੰਡ ਦੇ ਵਿੱਚ ਬਾਬਾ ਹਿੰਮਤ ਬਖਸ਼ੀ, ਸਵੇਰੇ ਸੁਨੇਹਾ ਉੱਠ ਕੇ ਆ ਜਾ ਕਰੀਏ ਕਿ।
ਹੈ। ਹੋਰ ਹੁਣ ਦੋ ਕੁ ਦਿਨਾਂ ਦੀ ਘੋਲ ਹੋ ਗਈ ਸੀ ਜਦੋਂ ਸਿੰਗਾਪੁਰ ਵਾਲੇ ਆਏ ਹੋਏ ਸੀਗੇ, ਹੁਣ ਫੇਰ ਰੂਟੀਨ ਜਿਹਾ ਬਣਾਉਣਾ ਪਊਗਾ। ਨਹੀਂ, ਅੱਜ ਵਧੀਆ ਉੱਠ ਖੜੇ ਸੀ ਆਪਾਂ ਉਹਦੀ।
ਅੱਜ ਵਧੀਆ ਟਾਈਮ ਤੇ ਆਏ ਸੀ ਆਪਾਂ ਸਵੇਰੇ,
ਹਾਂ,
ਹੁਣ ਸੋਹਣੀਆਂ ਲੱਗਦੀਆਂ ਦੇਖ।
ਹਾਂ, ਮੈਂ ਵੀ ਇਹੀ ਕਹਿੰਦੀ ਸੀ।
ਵਿੱਚ ਡਿੰਮ ਜੀ ਕਦੋਂ ਹੁੰਦੀਆਂ ਨੇ, ਵਿੱਚ ਰੁੱਖ ਜਾਂਦੀਆਂ।
ਹੈਂ, ਖੜ ਖੁੜ ਜਾਂਦੀਆਂ। ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪਹਿਲਾ। ਹੁਣ ਵੱਡਾ ਆਖੈ ਸਭ ਕੋਇ, ਕੇ ਵੱਡ ਵੱਡਾ ਡੀਠਾ ਹੋਇ।
ਹੋਰ ਜੀ ਬਾਬਾ ਜੀ ਕਿਵੇਂ ਹੋ?
ਵਧੀਆ ਜੀ। ਆਖਣ ਵਕਤ ਸਾਚਾ ਨਾਉ, ਹਰ ਨਾਮ ਕੀ ਲਾਗੈ ਭੂਖ, ਭੂਖੈ ਖਾਇ ਚੱਲੀਐ ਰੂਖ। ਸੋ ਕਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚਾ ਥਾਇ।
ਹੈਂ,
ਰਹਾਉ।
ਹਨੇਰਾ ਪੈ ਗਿਆ।
ਧੂੰਆਂ ਹੋ ਗਿਆ ਨਾ।
ਵਡਿਆਈ ਆਖਰ ਕਤੇ ਕੀਮਤ ਨ ਪਾਈ। ਏ ਸਭ ਹਰ ਕੇ ਜਨ ਸਤਿਗੁਰ ਸਤਿਗੁਰ ਕਾ ਬਿਨਉ ਕਰੋ ਗੁਰ ਪਾਸ।
ਚਲੋ ਚਲੋ, ਹਨੇਰਾ ਪੈ ਗਿਆ।
ਹਮ ਤੀਰੇ ਚਰਨ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ।
ਦੇਖੋ
ਹਜੇ ਪੂਰਾ ਰਸ਼ ਆ ਮਾਰਕੀਟ,
ਰੌਣਕ ਮੇਲਾ ਹਨਾ।
ਹਜੇ ਉਨੀ ਸੰਗਤ ਆਈ ਜਾਂਦੀ ਆ।
ਯਾਰ ਪਤਾ ਕੀ ਹੈ, ਸ਼ਹਿਰੀ ਹੁਣ ਆਉਣਗੇ, ਬਾਕੀ ਜਿਹੜਾ ਜੌਬ ਵਗੈਰਾ ਵਾਲੇ ਨੇ ਉਹ ਹੁਣ ਆਉਣਗੇ। ਆਪਣੇ ਵਰਗੇ ਲੋਕਲ ਆਪਾਂ ਤਾਂ।